ਸਡੇ ਮਨਜੋਗ ਸੀਮ ਸਾਹਿਬ ਦੇ ਨਿਸ਼ਾ ਨਿਰਦੇਸ਼ ਨੇ ਜਿਹੜਾ ਆਰਗੇਨਾਈਜ਼ ਕ੍ਰਾਈਮ ਤੇ ਡਰਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਉਦੇਸ਼ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਸਾਹਿਬ ਨੂੰ ਅੱਛੀ ਕਾਮਯਾਬੀ ਮਿਲੀ ਹੈ ਵਕਫਾ ਕੇਸਾਂ ਦੇ ਵਿੱਚ 2 ਕਿਲੋ ਹੀਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਹੈ ਇਹਦੇ 'ਚ ਜਿਹੜੀ ਮੂਲ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਆ ਕਿ ਬੈਕਵਰਡ ਲਿੰਕੇਜਸ ਫਾਰਵਰਡ ਲਿੰਕੇਜਸ ਇਦੇਚ ਐਕਚੁਅਲੀ ਵਰਕ ਹੋਇਆ ਰਫਾਇਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹੀਰੋਇਨ ਦੀ ਬਰਾਮਦ ਹੋਈ ਸੀ 1 ਕਿਲੋ ਦੀ ਖਾਣਾ ਟੈਂਟ ਦੇ ਵਿੱਚ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਚ 4 ਕੇਸ ਤੇ ਅਸੀਂ ਦੋਸ਼ੀ ਫੜੇ ਸੀਗੇ ਉਹਦੇ ਬੈਕਗ੍ਰਾਉਂਡ ਲਿੰਕੇਜਸ ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਐਲੀਅਸ ਗੋਪੀ ਐ ਇੱਕ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਬਦਨਪੁਰ ਦੇ ਯੂਨੀਵਰਸਿਟੀ ਦੇ ਵਿੱਚ 12 ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡਾ थाना ਨਾਵਾ ਡਿਸਟ੍ਰਿਕਟ ਅਬਰਸਰ ਉਰੰਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਤਾਮਤਰਿਕ ਦਾ ਪੁੱਛਿਆ ਵਗੈਰਾ ਦਿੰਦਾ ਇਹ ਦੋਨੇ ਬੰਦੇ ਫੜੇਗੇ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹੀਰਿੰਦਾ ਕੰਮ ਕਰਵਾ ਰਿਹਾ ਇਹਨਾਂ ਤੋਂ ਇਤਿਲੀ ਹੀਰੋਇਨ ਦੇ ਦੋ ਪਿਸਤਲ 1.330 ਬੋਰ ਦਾ 3 ਬੋਰ ਦਾ ਇੱਕ 32 ਬੋਰ ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਹਨਾਂ ਦੀ ਅਜੇ ਬਾਕੀ ਪੁੱਛ ਕੇ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਆ ਦੇ ਬੰਦੇ ਆ ਡਰੋਨ ਦਾ ਹੀ ਜਿਹੜੀਆਂ ਕਨਸਾਈਨਮੈਂਟਸ ਮਨਾ ਰਹੇ ਆ ਔਚਪੌਂ ਦਾ ਦਾ ਇਸ ਕੇਪੀ ਗਾਰਡ ਲੱਗੇ ਹੋਏ ਤੇ ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਨਾਮ ਨਾਲ ਆਪਣੇ ਜਿਹੜੀਆਂ ਅਸਾਈਨਮੈਂਟਸ ਨੂੰ ਛਕਾਉਂਦਾ ਤੇ ਅੱਗੇ ਡਿਸਟ੍ਰਿਬਿਊਟ ਕਰਨ ਦਾ ਕੰਮ ਕਰਦਾ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 ਇਹ ਡੇਟ ਕੀਮਾ ਦੇ ਵਿੱਚ ਦਰਜ ਕੀਤੀ ਗਈ ਆਰ ਵਿਅਕਤੀ ਇਹਦੇ ਪਹਿਲਾਂ ਇਨਵਿਸਟਿਗੇਸ਼ਨ ਆਲਰੇਡੀ ਫਰਵਾਹ ਜਾ ਚੁੱਕਿਆ ਤੁਹਾਨੂੰ ਦੱਸ ਚੁੱਕੇ ਆਪਾਂ ਉਹਦੇ ਵਿੱਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਗੁਰਿੰਦਰ ਐਲੀਅਸ ਅਵਸਨੋਵ ਪੀਰਾ ਇੱਕ ਕੰਬੋ ਥਾਣੇ ਦਾ ਅਮਰਸਰ ਰੂਰਲ ਦੇ ਰਹਿਣ ਵਾਲਾ 23 ਸਾਲ ਦਾ ਲੇਬਰ ਦਾ ਕੰਮ ਕਰਦਾ ਤੇ ਦਸਵੀਂ ਪਾਸ ਹੈ ਇਹਦੀ ਤੋਂ ਤੇਰੀ ਪਿਸਤਲ ਬਤੀਬੋਰ ਦੇ ਤੇ ਦੋ ਲਾਈਵ ਰਾਉਂਡਸ ਬੰਦ ਹੋਏ ਨੇ ਇਹ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਲੋਕਲ ਕ੍ਰਾਈਮਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈ ਰੱਖ ਰਹੇ ਸੀ ਵੀ ਪਿਸਤਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਪਾਰਟੀ ਨੇ ਸਾਡੀ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫाइंड ਦੀ ਕੋਸ਼ਿਸ਼ ਕਰ ਰਿਹਾ ਸੀ ਬਰਿੰਦਰ ਸਿੰਘ ਨੇ ਉਹਨੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਦੇ ਵੀ ਸਾਡੇ ਜਿਹੜਾ ਕਾਂਸਟੇਬਲ ਨੇ ਵਾਪਸ ਟ੍ਰਿਪਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਨੇ ਲੱਗੀ ਨਹੀਂ ਪਰ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਰੈਸਟੋਰਾਂ ਹੈ ਤੋਂ ਇਹ ਸਬੰਧ ਵਿੱਚ ਐਫ ਆਈ ਆਰ ਨੰਬਰ 10 16225 ਨੂੰ थाना ਕਤੂ ਮੰਡਲ ਡਿਸਟ੍ਰਿਕਟ ਅਮਰਸੇਰ ਰੂਰ ਜਿਹੜੀ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਟ੍ਰਿਪਲਥੈ ਟਮਾਟਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਰਵ ਹੋਇਆ ਸੀ ਆਰਮ ਦਾ ਜਿਹੜਾ ਇਲੈਗਲ ਆਮਦਾ ਹੋ ਗਈ ਇਹਦੇ ਤੇ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹੀਰੇਣ ਜੜੀ ਆ ਉਹ ਲੇਟੈਸਟ 17 ਨੰਬਰ ਮਕਦਮਾ ਜਿਹੜਾ 16 2 25 ਦਾ ਹੈ ਜਿਹੜਾ ਰਾਜਵਿੰਦਰ ਸਨਫ ਅਫਤਾਰ ਸਿੰਘ ਹੈ ਕੰੀਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰਿਹਾ ਹੁੰਦਾ ਹੈ 30 ਸਾਲ ਦਾ ਹੈਗਾ ਬੱਸ ਡਰਾਈਵਰ ਹੈ ਬਾਰੇ ਪਾਸ ਹੈ ਉਹਨੇ ਹਿਰੇੰ ਦਾ ਕੰਮ ਕਰਦਾ ਪਹਿਲਾਂ ਵੀ ਇਹਦੇ ਖਿਲਾਫ ਤੇ ਦੇ ਥਾਣੇ ਦੇ ਵਿੱਚ ਐਮ ਡੀ ਪੀ ਐਸ ਦਾ ਪੱਤਾ ਦਰਜ ਹੈ ਕੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟ੍ਰਕ ਡਰਾਈਵਰ ਦਾ ਕੰਮ ਕਰਦਾ ਦਸੇ ਪਾਸ ਹੈ ਇਹਨਾਂ ਦੋਵਾਂ ਤੋਂ ਇੱਕ ਕਿਲੀ ਜਿਹੜੀ ਮਿਲਿਆ ਸੋ ਜੇ ਆਪਾਂ ਸਾਰੀ ਇਹ ਰਿਕਵਰੀ ਜੋਗ ਦੇ ਵਿੱਚ ਲਾਈ ਲਈ ਸ੍ਰੀ ਵਾਲੂ ਸਾਡੇ ਇੰਸਪੈਕਟਰ ਮੋਹਨ ਸਿੰਘ ਰਮਿੰਦਰ ਐਸ ਏ ਸੀ ਪੀ ਐ ਡੀ ਸੀ ਪੀ ਵਰਯੋਗੀ ਔਰ ਓਵਰ ਆਲ ਸੁਪਰੀਜ਼ਨ ਡੀ ਸੀ ਪੀ ਸਾਹਿਬ ਇਨਵੈਸਟੀਗੇਸ਼ਨ ਹੈਪੀਮੈਂਟ ਡੀ ਡੀ ਨੇ ਇੰਨੇ ਬੜਾ ਅੱਛਾ ਕੰਮ ਕੀਤਾ ਔਰ 2 ਕਿਲੋ ਟੋਟਲ ਤੇ 5 ਪਿਸਟਲ ਰਫਕ ਬੋਰ ਦੇ ਬਰਾਮਦ ਕੀਤੇ ਨੇ ਔਰ ਸਾਰੇ ਮੁਲਜ਼ਮ ਤਰਫਾਰ ਕੀ ਤੁਹਾਨੂੰ ਕੋਈ ਜਾਣਕਾਰੀ ਸੀਗੀ ਡਰੋਨ ਵਗੈਰਾ ਚਾਹੁੰਦੇ ਜਾਂ ਤਕਨੀਕੀ ਕੋਈ ਦੇਖੋ ਭਾਈ ਜੀ ਜਾਣਕਾਰੀ ਤਾਂ ਬੰਦੇ ਨੂੰ ਇਹਦਾ ਤਾਂ ਪਤਾ ਹੀ ਹੈ ਨਾ ਵੀ ਰਿਸਿਵ ਕਰ ਰਿਹਾ ਮੈਂ ਉਹ ਬੇਸਿਕ ਚੀਜ਼ਾਂ ਤਾਂ ਇਹਨਾਂ ਨੂੰ ਪਤਾ ਹੀ ਹੈ ਅੱਜ ਕੱਲ ਕਿੰਨੇ ਲੋਕ ਬਾਰਡਰ ਏਰੀਆ ਦੇ ਵਿੱਚ ਇਸ ਕੰਮਾਂ 'ਚ ਪਹਿਲਾਂ ਵੀ ਆਪਾਂ ਫੜੇ ਆ ਇਸ ਲਈ ਉਹਨੂੰ ਡਰੋਨ ਦੀ ਟੈਕਨੋਲੋਜੀ ਡਰੋਨ ਦੀ ਲੈਂਦੇ ਨੇ ਡਰੋਨ ਤੋਂ ਚੀਜ਼ ਕਰਨੀ ਜਾਂ ਡਰੋਨ ਨੂੰ ਵਾਪਸ ਭੁਜਾਇਆ ਜਾਂ ਖਾਲੀ ਕਰਨਾ ਉਹ ਚੀਜ਼ਾਂ ਤਾਂ ਉਹ ਲੋਕ ਸਮਝ ਜਾਈਏ ਤਾਂ ਹੀ ਉਹ ਇੰਨੇ ਇੰਨੇ ਅਸਾਈਨਮੈਂਟਸ ਉਹਨਾਂ ਵਿੱਚੋਂ ਧਾਰਦੇ ਹਨ